ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਆਪਣੀ ਜ਼ਿੰਦਗੀ ਦਾ ਖਾਸਾ ਦੱਸ ਰਿਹਾ ਹੈ ਕਿ ਜਦੋਂ ਸੰਤ ਸਿੰਘ ਮਸਕੀਨ ਰਾ ਨੇ ਜੈਪੁਰ ਦੇ ਸਮਾਗਮ ਦੇ ਵਿੱਚ ਗਿਆਨੀ ਪੰਡਤ ਵੀਰੋ ਪ੍ਰਚਾਰਕ ਕਥਾ ਕੀਰਤਨ ਵਾਚਕਾ ਨੂੰ ਵੈਸ਼ ਕਹਿ ਦਿੱਤਾ ਤੇ ਫਿਰ ਸਾਰੇ ਹੀ ਉਹਨਾਂ ਦੇ ਖਿਲਾਫ ਹੋ ਗਏ ਕਿਸ ਤਰ੍ਹਾਂ ਉਹਨਾਂ ਨੇ ਰੋਲਾ ਪਾਇਆ ਤੇ ਕੀ ਕੁਸ਼ ਕੀਤਾ ਵੀਰੋ ਇਹ ਅਸੀਂ ਅੱਜ ਦੀ ਕਥਾ ਦਾ ਰਾਹੀ ਜਾਣਾਂਗੇ ਤੇ ਇਹ ਵੀ ਜਾਣਾਂਗੇ ਕਿ ਆਖਰ ਸੰਤ ਸਿੰਘ ਮਸਕੀਨਾਂ ਨੇ ਐਡਾ ਵੱਡਾ ਸ਼ਬਦ ਵੈਸ਼ ਉਹਨਾਂ ਨੂੰ ਕਿਉਂ ਕਿਹਾ ਇਹਦੀ ਕੀ ਵਜ੍ਹਾ ਸੀ ਤੇ ਵੀਰੋ ਉਹ ਗੱਲ ਬਿਲਕੁਲ ਸੱਚ ਉਹਨਾਂ ਨੇ ਕਹੀ ਸੀ ਵੀਰੋ ਚੱਲ ਕੇ ਅਸੀਂ ਪਹਿਲੇ ਵੀਡੀਓ ਦੇਣੇ ਆ ਤੇ ਫਿਰ ਉਹ ਤੇ ਗੱਲਬਾਤ ਕਰਾਂਗੇ ਤੇ ਇਸ ਤੋਂ ਪਹਿਲੇ ਜਿਹੜੇ ਵੀਰ ਸੰਤ ਸਿੰਘ ਮਸਕੀਨਾਂ ਨੂੰ ਮੁਹੱਬਤ ਕਰਦੇ ਆ ਉਹਨੂੰ ਸਪੋਰਟ ਕਰਦੇ ਆ ਉਹ ਕਮੈਂਟਾਂ ਦੇ ਅੰਦਰ ਗਿਆਨ ਦਾ ਸਾਗਰ ਲਾਜ਼ਮੀ ਕਮੈਂਟ ਕਰਿਓ ਵੀਰੋ ਚੱਲ ਕਥਾ ਸੁਣਨ ਦੇ ਇਸ ਵਾਰ ਚਾਹਨੇ ਵੈਸ਼ ਦਾ ਕੰਮ ਕੀ ਹੈ ਕੀਮਤ ਮਿਲਣੀ ਚਾਹੀਦੀ ਏ ਮੁੱਲ ਮਿਲਣਾ ਚਾਹੀਦਾ ਹੈ ਵੇਚਣਾ ਵੇਚਣਾ ਮੁੱਲ ਮਿਲਣਾ ਚਾਹੀਦਾ ਇਹ ਛੋਟੀਆਂ ਮੋਟੀਆਂ ਦੁਕਾਨਾਂ ਘੜ ਕੇ ਸਟੋਰ ਚਲਾ ਕੇ ਆਪਣੇ ਕਿਰਤ ਕਰਨ ਵਾਲੇ ਇਹਨਾਂ ਨੂੰ ਭੁੱਲ ਕੇ ਕਿਧਰੇ ਵੈਸ਼ ਨਾ ਕਹਿ ਦੇਣਾ ਫਿਰ ਕਿਸ਼ਨੂ ਕਹਿੰਦੇ ਨੇ ਵੈਸ਼ ਚੰਗਾ ਚੌਖਾ ਮੁੱਲ ਮਿਲਣਾ ਚਾਹੀਦਾ ਹੈ ਇੱਜ਼ਤ ਵੀ ਵੇਚ ਸਕਦੇ ਆ ਕੀ ਹੁੰਦੀ ਹੈ ਇੱਜ਼ਤ ਚੰਗੀ ਚੌਖੀ ਕੀਮਤ ਮਿਲਣੀ ਚਾਹੀਦੀ ਹੈ ਆਪਣੇ ਅਣਖ ਵੀ ਵੇਚ ਸਕਦੇ ਆ ਕੌਮ ਵੀ ਵੇਚ ਸਕਦੇ ਆ ਕੀ ਹੁੰਦੀ ਹੈ ਕੌਮ ਆਪਣਾ ਦੇਸ਼ ਵੀ ਵੇਚ ਸਕਦੇ ਆ ਧਰਮ ਵੇਚ ਸਕਦੇ ਆ ਈਮਾਨ ਵੇਚ ਸਕਦੇ ਆ ਕੀ ਹੁੰਦਾ ਹੈ ਧਰਮ ਆਪਣੀ ਰਹਿਤ-ਬੈਤ ਵੇਚ ਸਕਦੇ ਆ ਧਰਮ ਵੇਚ ਸਕਦਾ ਹੈ ਈਮਾਨ ਵੇਚ ਸਕਦੇ ਆ ਕਲਾ ਵੇਚ ਸਕਦੇ ਆ ਵਿਕਦੀ ਪਈ ਏ ਕਲਾ ਕੀਰਤਨ ਵਿਕਦਾ ਪਿਆ ਕਥਾ ਵਿਕਦੀ ਪਈ ਹੈ ਪਾਠ ਵਿਕਦਾ ਪਿਆ ਸੇਵਾ ਵਿਕਦੀ ਪਈ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਕੋਈ ਛਤਰੀ ਕੀਰਤਨ ਨਹੀਂ ਕਰ ਰਿਹਾ ਕੋਈ ਛਤਰੀ ਕਥਾ ਵੀ ਨਹੀਂ ਕਰ ਰਿਹਾ ਬ੍ਰਾਹਮਣ ਕਥਾ ਨਹੀਂ ਕਰ ਰਿਹਾ ਸ਼ੂਦਰ ਕਥਾ ਨਹੀਂ ਕਰ ਰਿਹਾ ਵੈਸ਼ ਕਰ ਰਿਹਾ ਵੇਚਣੇ ਮੁੱਲ ਮਿਲਣਾ ਚਾਹੀਦਾ ਕੀਰਤਨ ਵੇਚਣਾ ਹੈ ਬੇਟਾ ਨਹੀਂ ਵੇਚਣਾ ਹੈ ਕੀਮਤ ਮੁੱਲ ਮੈਂ ਅ ਕਿਦਰੇ ਤੋਂ ਸ਼ਬਦ ਜੈਪੁਰ ਕਾਇ ਬੈਠਾ 25 30 ਹਜ਼ਾਰ ਦਾ ਇੱਕ ਖੱਟ ਸੰਗਤਾਂ ਦਾ 10 15 ਨਵੰਬਰ ਜਥੇ 2 3 ਜਥੇ ਦਾਸ ਦੇ ਨਾਲ ਗਏ ਸਨ ਪੰਜ ਸੱਤ ਕਥਾਵਾਚਕ ਮੈਂ ਐ ਪੰਕਤੀਆਂ ਸੋ ਤੇ ਚੇ ਕੋਈ ਡੇਢ ਘੰਟਾ ਇਸਤੇ ਬੋਲੇ ਕੁਛ ਜਥੇ ਮੇਰੇ ਦੁਆਲੇ ਹੋ ਗਏ ਤੁਸੀਂ ਸਾਡੀ ਬੜੀ ਬਦਨਾਮੀ ਕੀਤੀ ਮੈਂ ਕਿ ਫਿਰ ਜ਼ਰਾ ਕਬੂਲ ਕਰ ਲੋ ਤੁਸੀਂ ਵਹਿਸ਼ ਤੇ ਜੇ ਤੁਸੀਂ ਵਹਿਸ਼ ਨਹੀਂ ਤੋ ਤੁਹਾਡੀ ਕਾਦੀ ਬਦਨਾਮੀ ਕਿਹੜੀ ਗਲਤੀ ਬਦਨਾਮੀ ਨਾਮ ਵਰ ਜਥੇ ਸੰ ਬੜਾ ਉਥੇ ਤਣਾਅ ਖੜਾ ਹੋ ਗਿਆ ਮੈਂ ਕਹਾਂਗਾ ਤੁਸੀਂ ਕਬੂਲ ਦਿਓ ਕਿ ਤੁਸੀਂ ਵੈਸ਼ ਹੋ ਫਿਰ ਤੇ ਮੈਂ ਠੀਕ ਆਖਿਆ ਤੇ ਤੁਸੀਂ ਜੇ ਵੈਸ਼ ਨਹੀਂ ਹੋ ਤੇ ਮੈਂ ਆਖਿਆ ਤੇ ਤੁਸੀਂ ਬੁਰਾ ਕਿਉਂ ਬਣਾਉਂਦੇ ਹੋ ਓਕੇ ਕੰਮ ਹੋ ਰਿਹਾ ਗੁਰਨਾਮਕ ਕਹਿ ਰਹੇ ਨ ਮੈਂ ਤੇ ਪੜ੍ਹ ਕੇ ਸੁਣਾਇਆ ਸ੍ਰੇਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤਰੇ ਕਲਾ ਵੇਚਣੀ ਹੈ ਗਿਆਨ ਵੇਚਣਾ ਹੈ ਕਥਾ ਵੇਚਣੀ ਹੈ ਕੀਰਤਨ ਵੇਚਣਾ ਹੈ ਪਾਠ ਵੇਚਣਾ ਹੈ ਗੁਰਦੁਆਰੇ ਸੇਵਾ ਕਰ ਰਹੇ ਆ ਵੇਚਣੀ ਹੈ ਇਦੇ ਬਦਲੇ ਚ ਕੁਛ ਆਈਦਾ ਆਵੇਂ ਨਹੀਂ ਸੇਵਾ ਕਰ ਰਹੇ ਵੈਸ਼ ਵੈਸ਼ ਵੈਸ਼ਨਲ ਧਰਮ ਨਹੀਂ ਚੱਲਦਾ ਕਤਾਈ ਨਹੀਂ ਚੱਲਦਾ ਜਿਸ ਗੱਲ ਦੇ ਉਤੇ ਉਹ ਨਾਮ ਵਰ ਚੋਟੀ ਦੇ ਜਥੇ ਔਖੇ ਹੋਏ ਉਹ ਇਸ ਤੇ ਵੈਸ਼ ਸ਼ਬਦ ਵੈਸ਼ੀਆ ਦੇ ਬੜੇ ਨਿਕਟ ਵਰਤੀ ਹੈ ਵੈਸ਼ੀਆ वेशिया जो बाजार ਦੇ ਵਿੱਚ ਬੈਠ ਕੇ ਆਪਣੀ ਅਸਮਤ ਵੇਚਦੀ ਹੈ ਇੱਜ਼ਤ ਵੇਚਦੀ ਹੈ ਆਪਣਾ ਤਨ ਵੇਚਦੀ ਹੈ ਵेश्या ਵੇਸ਼ ਜੋ ਸਭ ਕੁਝ ਵੇਚਦਾ ਹੈ ਕਿ ਇੱਜ਼ਤ ਕਿ ਅਣਖ ਕਿ ਕੌਮ ਕਿ ਧਰਮ ਕਿ ਈਮਾਨ ਸਭ ਕੁਝ ਵੇਚਣਾ ਮੁੱਲ ਮਿਲਣਾ ਚਾਹੀਦਾ ਹੈ ਕੀਮਤ ਮਿਲਦੀ ਹੈ ਕੌਮ ਕੀ ਆਉਂਦੀ ਹੈ ਕੀਮਤ ਮਿਲਣੀ ਚਾਹੀਦੀ ਇਨਾ 20 ਸਾਲਿਆਂ ਚ ਪਤਨ ਕਿਤਨੇ ਆਕੇ ਤਨੇ ਨੇ ਕੌਮ ਨੂੰ ਵੇਚੇ ਕਿਤਨੇ ਆਨੇ ਈਮਾਨ ਵੇਚੇ ਕਿਤਨੇ ਆਨੇ ਧਰਮ ਵੇਚੇ ਕਿਤਨੇ ਆਨੇ ਅਣਖ ਵੇਚੀਏ ਕਿਤਨੇ ਆਨੇ ਅਸਮਤ ਵੇਚੀ ਦੌਰ ਕਿਉਂ ਜਾ ਵੈਸ਼ਨਲ ਧਰਮ ਨਹੀਂ ਚੱਲਦਾ ਗੁਰੂ ਨਾਨਕ ਕਹਿ ਰਹੇ ਨੇ ਹਾਂ ਪੰਗਤੀ ਨਾ ਹੁੰਦੀ ਫਿਰ ਮੇਰੇ ਕੋਲ ਜੁਰਤ ਨਹੀਂ ਸੀ ਇਹ ਪੰਗਤੀ ਮੈਨੂੰ ਬਚਾਉਂਦੀ ਹੈ ਧਨ ਗੁਰੂ ਨਾਨਕ ਦੇਵ ਜੀ ਦੇ ਬੋਲ ਸ੍ਰੇਸ਼ਟ ਸਭ ਇੱਕ ਵਰਨ ਹੋਈ ਸਾਰੀ ਸ੍ਰਿਸ਼ਟੀ ਇੱਕੋ ਵਰਨ ਹੋ ਗਈ ਬਾਬਾ ਜੀ ਸਾਰੇ ਬ੍ਰਾਹਮਣ ਹੋ ਗਏ ਕਤਈ ਨਹੀਂ ਬ੍ਰਾਹਮਣ ਨਾਲ ਤੇ ਧਰਮ ਚੱਲਦਾ ਬ੍ਰਹਮਚੰਨ ਤਨ ਕਰਦਾ ਸਿਰਦੀ ਵਰਤੋਂ ਕਰਦਾ ਸ਼ੂਦਰ ਨਾਲ ਧਰਮ ਚੱਲਦਾ ਹੈ ਸੇਵਾ ਕਰਦਾ ਹੈ ਸ਼ਤਰੀ ਨਾਲ ਧਰਮ ਚੱਲਦਾ ਹੈ ਸੂਰਬੀਰਤਾ ਹੈ ਦੇਸ਼ ਕੌਮ ਮਜ਼ਲੂਮ ਦੀ ਰੱਖਿਆ ਕਰਦਾ ਹੈ ਤਾਕਤਵਰ ਚਾਹੀਦਾ ਹੈ ਹੱਥ ਤਾਕਤ ਚਾਹੀਦੀ ਹੈ ਵੈਸ਼ ਨਾਲ ਨਹੀਂ ਚੱਲਦਾ ਬਸ ਸਿਰਫ ਪੇਟ ਹੀ ਭਰਨਾ ਹੈ ਤਜੂਰੀ ਭਰਨੀ ਹੈ ਘਰ ਭਰਨਾ ਇਹ ਮਾਨ ਵਿਕਦਾ ਹੈ ਤੇ ਵੇਚੋ ਕੀਮਤ ਮਿਲਣੀ ਚਾਹੀਦੀ ਹੈ ਧਰਮ ਵਿਕਦਾ ਹੈ ਤੇ ਵੇਚੋ ਵਿਦੇਸ਼ ਆਣ ਤੋਂ ਪਹਿਲੇ ਹੀ ਪੰਜਾਬ ਦੇ ਨੌਜਵਾਨ ਕੇਸ 에ਅਰਪੋਰਟ ਤੋਂ ਪਹਿਲੇ ਹੀ ਘਟਾਕੇ ਆਉਂਦੇ ਨੇ। ਵੇਚ ਕੇ ਆਂਦੇ ਨੇ। ਅਜੇ ਮੁੱਲ ਵੀ ਨਹੀਂ ਮਿਲਿਆ, ਵੇਚਣਾ ਪਹਿਲੇ ਸ਼ੁਰੂ ਕਰ ਦਿੱਤਾ। ਕਿ ਕਮ ਇਸ ਇੱਕ ਮੁੱਲ ਤੇ ਮਿਲ ਜਾਏ ਤਾਂ ਵੇਚੋ। ਅਜੇ ਮੁੱਲ ਵੀ ਨਹੀਂ ਮਿਲਿਆ, ਸਿੱਖੀ ਵੇਚ ਦਿੱਤੀ। ਰੇਤ ਬੈਤ ਵੇਚ ਦਿੱਤੀ। ਕੱਲ ਗਈ ਦਰਦਾ ਦਿੱਤਾ ਹੋਇਆ ਰੂਪ ਵੇਚ ਦਿੱਤਾ। ਕੋਈ ਅਣਖ ਵੇਚਦਾ ਹੈ ਕੋਈ ਅਸਮਤ ਵੇਚਦਾ ਹੈ ਵੈਸ਼ ਜੋ ਸਭ ਕੁਝ ਵੇਚਦਾ ਹੈ ਵੈਸ਼ੀਆ ਜੋ ਸਿਰਫ ਇੱਜ਼ਤ ਵੇਚਦੀ ਹੈ ਅਸਮਤ ਵੇਚਦੀ ਹੈ ਆਪਣਾ ਇਹਨੂੰ ਤਾਂ ਮੈਂ ਕਹੀ ਦਿੱਤੀ ਬੜਾ ਰੋਲਾ ਪਾਇਆ ਸਾਨੂੰ ਵੈਸ਼ੀਆ ਆਖਿਆ ਮੈਂ ਕਿਹਾ ਨਹੀਂ ਵੈਸ਼ੀਆ ਨਾਲੋਂ ਵੈਸ਼ ਬਹੁਤ ਪਹਿੜਾ ਹੈ ਬਹੁਤ ਬਹਿੜਾ ਹੈ ਵੈਸ਼ੀਆ ਸਿਰਫ ਇੱਜ਼ਤ ਵੇਚਦੀ ਹੈ ਵੈਸ਼ ਸਭ ਕੁਝ ਵੇਚਦਾ ਹੈ ਈਮਾਨ ਵੇਚਦਾ ਹੈ ਧਰਮ ਵੇਚਦਾ ਹੈ ਇੱਜ਼ਤ ਵੇਚਦਾ ਹੈ ਅਣਖ ਵੇਚਦਾ ਹੈ ਦੇਸ਼ ਵੇਚਦਾ ਹੈ ਕੌਮ ਵੇਚਦਾ ਹੈ ਸਿਰਫ ਕੀਮਤ ਮਿਲਣੀ ਚਾਹੀਦੀ ਹੈ ਔਰ ਵੇਚਣ ਦੀ ਸਮਰੱਥਾ ਕੋਲ ਹੋਵੇ ਕੀਮਤ ਮਿਲਣੀ ਚਾਹੀਦੀ ਹੈ ਸਭ ਕੁਝ ਵੇਚਣ ਨੂੰ ਤਿਆਰ ਹੈ ਵੈਸ਼ ਧਰਮ ਕੇ ਗਤ ਰਹੀ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ ਮਹਾਰਾਜ ਕਹਿੰਦੇ ਸਾਰੇ ਵੈਸ਼ ਹੋ ਗਏ ਉਸ ਸਤਿਗੁਰ ਤੇ ਸਾਰਿਆਂ ਨੂੰ ਸ੍ਰਿਸ਼ਟ ਸਭ ਇੱਕ ਵਰਨ ਹੋਈ ਔਖੇ ਨਾਉਣ ਇਸ ਵਿੱਚ ਮੈਂ ਵੀ ਸ਼ਾਮਲ ਮੈਂ ਕੋਈ ਅਲੱਗ ਨਹੀਂ ਸਭ ਵੈਸੋ। 베ਚਣੀ ਹੈ ਕਥਾ ਨਹੀਂ ਮੁੱਲ ਮਿਲਦਾ ਤਾਂ ਫਿਰ ਨਹੀਂ 베ਚਨੇ। 베ਚਣਾ ਹੈ ਕੀਰਤਨ ਪੂਰੀ ਕੀਮਤ ਮਿਲਦੀ ਹੈ ਤੇ 베ਚਣਾ ਨਹੀਂ ਤੇ ਨਹੀਂ 베ਚਣਾ। 베ਚਣਾ ਹੈ ਪਾਠ ਕਰ ਰਹੇ ਹਾਂ ਗੁਰਦੁਆਰੇ ਦੀ ਸੇਵਾ 베ਚਣੀ ਹੈ। ਵੇਚਣੀ ਮੁੱਲ ਚਾਹੀਦਾ ਕੀਮਤ ਚਾਹੀਦੀ ਹੈ ਕੋਈ ਸੇਵਾ ਵੇਚਦਾ ਹੈ ਕੋਈ ਪਾਠ ਵੇਚਦਾ ਹੈ ਕੋਈ ਕੀਰਤਨ ਵੇਚਦਾ ਹੈ ਕੋਈ ਕਥਾ ਵੇਚਦਾ ਹੈ ਕੋਈ ਗਿਆਨ ਵੇਚਦਾ ਹੈ ਕੋਈ ਕਲਾ ਵੇਚਦਾ ਹੈ ਕੋਈ ਇਮਾਨ ਵੇਚਦਾ ਹੈ ਕੋਈ ਅਣਖ ਵੇਚਦਾ ਹੈ ਕੋਈ ਕੌਮ ਵੇਚਦਾ ਹੈ ਕੋਈ ਦੇਸ਼ ਵੇਚਦਾ ਹੈ ਕੋਈ ਇੱਜ਼ਤ ਵੇਚਦਾ ਹੈ ਕੋਈ ਅਸਮਤ ਵੇਚਦਾ ਹੈ ਬਿਕਾ ਵੈਸ਼ ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਤ ਰਹੀ ਮਹਾਰਾਜ ਦੁਖ ਨਾਲ ਕਹਿ ਰਹੇ ਧਰਮ ਮਨੁਖ ਨਾਲ ਨਹੀਂ ਚੱਲ ਰਿਹਾ ਬਾਕੀ ਸਭ ਕੁਝ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਵੈਸ਼ ਇੱਕ ਸੁਭਾਅ ਹੈ ਇਸ ਸੁਭਾਅ ਦੇ ਨਾਲ ਧਰਮ ਨਹੀਂ ਚੱਲਦਾ ਅਗਰ ਧਰਮ ਉਸ ਕੋਲ ਹੋਵੇ ਔਰ ਕਿਦਰੇ ਸਹੀ ਉਸ ਨੂੰ ਮੁੱਲ ਮਿਲ ਜਾਏ ਉਹਨੇ ਧਰਮ ਵੀ ਵੇਚ ਦੇਣਾ ਧਰਮ ਕੀ ਹੁੰਦਾ ਵੇਚਣਾ ਧਨ ਚਾਹੀਦਾ ਹੈ ਧਰਮ ਨੂੰ ਕੀ ਕਰਨਾ ਹੈ ਧਨ ਚਾਹੀਦਾ ਹੈ ਇੱਜ਼ਤ ਨੂੰ ਕੀ ਕਰਨਾ ਹੈ ਧਨ ਚਾਹੀਦਾ ਹੈ ਰਾਇਤ ਬੈਤ ਨੂੰ ਕੀ ਕਰਨਾ ਹੈ ਧਨ ਚਾਹੀਦਾ ਹੈ ਸਿੱਖੀ ਨੂੰ ਕੀ ਕਰਨਾ ਹੈ ਗੁਰੂ ਨੂੰ ਕੀ ਕਰਨਾ ਹੈ ਧਨ ਚਾਹੀਦਾ ਹੈ ਮੁਲਕ ਨੂੰ ਕੀ ਕਰਨਾ ਹੈ ਕੌਮ ਨੂੰ ਕੀ ਕਰਨਾ ਹੈ ਧਨ ਚਾਹੀਦਾ ਹੈ ਸ੍ਰੇਸ਼ਟ ਸਭ ਇੱਕ ਵਰਨ ਹੋਈ ਇਹ ਨਹੀਂ ਕਿ ਇੱਕ ਮੁਲਕ ਵੈਸ਼ ਹੈ ਇਸ ਚੱਕਰ ਵਿੱਚ ਨਾ ਪੈਣਾ ਮਹਾਰਾਜ ਕਹਿੰਦੇ ਸਭ ਵੈਸ਼ ਸਭ ਵੈਸ਼ ਅਮਰੀਕਾ ਸਭ ਤੋਂ ਵੱਡਾ ਵੈਸ਼ ਧਰਮ ਤੇ ਰਿਆ ਹੀ ਨਹੀਂ ਤਨਦਾਨ ਹੈ ਵੈਸ਼ ਦੀ ਨਿਗਾਹ ਚ ਉਹਦਾ ਭਗਵਾਨ ਧਨ ਹੈ ਵੈਸ਼ ਦੀ ਦ੍ਰਿਸ਼ਟੀ ਚ ਉਹਦਾ ਈਸ਼ਵਰ ਕੇਵਲ ਧਨ ਹੈ ਪੈਸਾ ਹੈ ਏਦੀ ਖਾਤਰ ਇੱਜ਼ਤ ਵੇਚਣੀ ਹੈ ਅਸਮਤ ਵੇਚਣੀ ਹੈ ਧਰਮ ਵੇਚਣਾ ਹੈ ਈਮਾਨ ਵੇਚਣਾ ਹੈ ਸਿੱਖੀ ਵੇਚਣੀ ਹੈ ਅਣਖ ਵੇਚਣੀ ਹੈ ਦਿੱਤੀਆਂ ਹੋਣਗੀਆਂ ਕਲਗੀਧਰ ਪਾਤਸ਼ਾਹ ਤੋਂ ਸੈਂਕੜੇ ਕੁਰਬਾਨੀਆਂ ਕਰਕੇ ਸਾਨੂੰ ਰਹਿਤ ਵਹਿਤ ਅਸੀਂ ਵੇਚ ਲਿਆ ਵੇਚ ਦਿੱਤੀਆਂ ਨੂੰ ਬਥੇਰੇ ਹਨ ਹੈਰਾਨ ਹੁੰਦੇ ਹੋਣਗੇ ਇਹਨਾਂ ਦੀ ਖਾਤਰ ਮੈਂ ਆਪਣੇ ਚਾਰ ਲਾਲ ਕੋ ਆਏ ਸਨ ਪਿਤਾ ਨੂੰ ਸ਼ਹੀਦ ਕਰਾਇਆ ਸੀ ਦਰਦਰ ਦੀਆਂ ਠੋਕਰਾਂ ਖਾਧੀਆਂ ਸੀ ਵਕਤ ਦੀ ਹਕੂਮਤ ਨਾਲ ਟਕਰਾਉ ਇਹਨਾਂ ਨੇ ਤੇ ਸਿੱਖੀ ਨੂੰ ਵੇਚ ਦਿੱਤਾ ਆਣਖ ਨੂੰ ਵੇਚ ਦਿੱਤਾ ਕੌਮ ਨੂੰ ਵੇਚ ਦਿੱਤਾ ਈਮਾਨ ਨੂੰ ਵੇਚ ਦਿੱਤਾ ਸਤ ਸੰਗ ਵੇਚ ਦਿੱਤਾ ਅੰਮ੍ਰਿਤ ਵੇਲਾ ਵੇਚ ਦਿੱਤਾ ਰਿਆ ਹੀ ਨਹੀਂ ਹਕੀਕਤ ਹੈ ਮੈਂ ਫਿਰ ਅਰਜ਼ ਕਰਾਂ ਕਿਦਰ ਇਹ ਪੰਕਤੀਆਂ ਨਾ ਹੁੰਦੀਆਂ ਮੈਂ ਇਤਨੀ ਗੱਲ ਕਰ ਨਹੀਂ ਸਕਦਾ ਕਹਿਣ ਦੀ ਜ਼ੁਰਤ ਦਿੱਤੀ ਹੈ ਧੰਨ ਗੁਰੂ ਨਾਨਕ ਦੇਵ ਜੀ ਸ੍ਰੇਸ਼ਟ ਸਭ ਇੱਕ ਵਾਰ ਨ ਹੋਈ ਧਰਮ ਕੀ ਗਤ ਰਹੀ ਇਹ ਕਰਮ ਇਸ ਢੰਗ ਦਾ ਚੱਲਦਾ ਰਿਹਾ ਹੈ ਵੈਸ਼ ਕਰਮ ਸੁਭਾ ਬਣ ਗਏ ਧਨ ਦੇ ਖਾਤਰ ਧਰਮ ਵੇਚਣਾ ਸੁਭਾ ਬਣ ਗਏ ਧਨ ਦੀ ਹਾਤਰ ਅੰਮ੍ਰਿਤ ਵੇਲਾ ਸਤ ਸੰਗ ਵੇਚਣਾ ਨਹੀਂ ਸਤ ਸੰਗ ਤੇ ਨਾ ਸਹੀ ਤਨ ਤੇ ਹੈ ਨਹੀਂ ਪਾਠ ਪੂਜਾ ਤੇ ਨਾ ਸਹੀ ਤਨ ਤੇ ਹੈ ਨਹੀਂ ਹੈ ਗੁਰੂ ਦੀ ਰਹਿਤ ਬੈਤ ਤੇ ਨਾ ਸਹੀ ਤਨ ਤੇ ਹੈ ਨਹੀਂ ਹੈ ਗੁਰੂ ਦੀ ਸੰਗਤ ਤੇ ਨਾ ਸਹੀ ਕੀ ਕਰਨਾ ਤਨ ਤੇ ਹੈ ਬੇਚਣਾ ਹੈ ਪਾਠ ਬੇਚਣੀ ਹੈ ਪੂਜਾ ਬੇਚਣਾ ਹੈ ਕੀਰਤਨ ਬੇਚਣੀ ਹੈ ਕਥਾ ਤਿੰਨ ਦਿਨ ਜੈਪੁਰ ਦੇ ਸੰਘਰਸ਼ ਰਿਆ ਪ੍ਰਸਾਰੀ ਦੀ ਸਾਰੀ ਸੰਗਤ ਦਾਸ ਦੇ ਨਾਲ ਹੋ ਗਈ ਤੇ ਖੇਡ ਬਣਾਂਗੇ ਇਹ ਜੈਪੁਰ ਦਾ ਹਾਦਸਾ 2 ਸਾਲ ਪਹਿਲੇ ਦਾ ਮੈਂ ਤੁਹਾਨੂੰ ਸੁਣਾ ਰਿਹਾ ਸਾਰੀ ਸੰਗਤ ਨਾਲ ਲੋਗੇ ਮੇਰਾ ਹੌਸਲਾ ਬਣ ਗਿਆ ਮੈਂ ਕਿਹਾ ਮੈਂ ਹੁਣ ਹਰ ਜਗ੍ਹਾ ਕਾਵਾਂਗਾ ਇੱਥੇ ਮੈਂ ਤਜਰਬਾ ਕੀਤਾ ਸੀ ਜੈਪੁਰ ਵਿੱਚ ਤੇ ਮੈਂ ਤਜਰਬੇ ਦੇ ਤੌਰ ਤੇ ਬੋਲਿਆ ਪਰ ਜਿਵੇਂ مخالਫਤ ਹੋਈ ਤੇ ਸ਼ੋਰ ਮਚਾਇਆ ਸਟੇਜ ਤੇ ਨਹੀਂ ਉਥੇ ਭਾਰਤ ਦੇ ਸਟੇਜ ਤੇ ਇਹ ਗੱਲ ਨਹੀਂ ਹੁੰਦੀ ਆਲੇ ਦੁਆਲੇ ਬਹੁਤ ਚੀਖ ਪੁਕਾਰ ਆਲੇ ਦੁਆਲੇ ਇਕੱਠ ਕਰਕੇ ਮੀਟਿੰਗਾਂ ਕਰਕੇ ਬੜਾ ਸ਼ੋਰ ਸ਼ਰਾਬ ਇਹਨੇ ਬੇਇੱਜ਼ਤੀ ਕੀਤੀ ਇਹ ਕਲਾਕਾਰਾਂ ਦੀ ਗਾਇਨੀਆਂ ਦੀ ਪਾਠੀਆਂ ਦੀ ਸੇਵਾਦਾਰਾਂ ਦੀ ਕਥਾਵਾਚਕਾਂ ਦੀ ਗ੍ਰੰਥੀਆਂ ਦੀ ਇਨੇ ਸੰਗੀਤਕਾਰਾਂ ਦੀ ਕਵੀਆਂ ਦੀ ਵੈਸ਼ਤੀ ਕੀਤੀ ਹੈ ਮੈਂ ਕਹ ਨਹੀਂ ਮੈਂ ਸਿਰਫ ਵੈਸ਼ ਦੀ ਤਸਵੀਰ ਰੱਖੀ ਹੈ ਨਾ ਕਿਸੇ ਕਵੀ ਦੀ ਵੈਸ਼ਤੀ ਕੀਤੀ ਨਾ ਕਿਸੇ ਕਥਾਵਾਚਕ ਦੀ ਨਾ ਕਿਸੇ ਕੀਰਤਨ ਦੀ ਨਾ ਕਿਸੇ ਪਾਠ ਦੀ ਵੈਸ਼ ਨੇ ਸਾਰੇ ਕੋਈ ਕਪੜਾ ਪਿਆ ਵੇਚਦਾ ਕਿਰਤ ਹੈ ਵੇਸ਼ ਨਹੀਂ ਹੈ ਕੋਈ ਸੋਨਾ ਚਾਂਦੀ ਪਿਆ ਵੇਚਦਾ ਬਾਜ਼ਾਰ ਦੇ ਚ ਕਿਰਤ ਹੈ ਇਹ ਵੇਸ਼ ਨਹੀਂ ਹੈ ਵੇਸ਼ ਪਣਾ ਉਦੋਂ ਸ਼ੁਰੂ ਆਉਂਦਾ ਹੈ ਬੇਚਣੀ ਹੈ ਸੇਵਾ ਕੀ ਆਉਂਦੀ ਹੈ ਸੇਵਾ ਕੀਮਤ ਮਿਲਣੀ ਚਾਹੀਦੀ ਹੈ ਵੇਚਣੇ ਬੇਚਣਾ ਹੈ ਕੀਰਤਨ ਬੇਚਣਾ ਹੈ ਗਿਆਨ ਬੇਚਣੀ ਹੈ ਕਲਾ ਬੇਚਣੀ ਹੈ ਇੱਜ਼ਤ ਬੇਚਣਾ ਹੈ ਕੌਮ ਨੂੰ ਬੇਚਣਾ ਹੈ ਪਰਿਵਾਰ ਨੂੰ ਬੇਚਣਾ ਹੈ ਅਸਮਤ ਨੂੰ ਬੇਚਣਾ ਹੈ ਦੇਸ਼ ਨੂੰ ਸਭ ਕੁਝ ਬੇਚਣਾ ਹੈ ਕੀਮਤ ਮਿਲਣੀ ਚਾਹੀਦੀ ਵੈਸ਼ ਮਹਾਰਾਜ ਕਹਿੰਦੇ ਨੇ ਵੈਸ਼ ਦੇ ਨਾਲ ਧਰਮ ਨਹੀਂ ਚੱਲਦਾ ਨਹੀਂ ਚੱਲਦਾ ਔਰ ਸਤਗੁਰ ਕਹਿ ਰਹੇ ਨੇ ਅੱਜ ਕੱਲ ਧਰਮ ਨਹੀਂ ਚੱਲ ਰਿਹਾ ਗੁਰੂ ਨਾਨਕ ਨਹੀਂ ਚੱਲ ਰਿਹਾ ਇਹ ਹੁਣ ਤੁਸੀਂ ਫੈਸਲਾ ਕਰ ਲੈਣਾ ਧਰਮ ਤੁਹਾਡੇ ਨਾਲ ਚੱਲ ਰਿਹਾ ਹੈ ਤਾਂ ਫਿਰ ਮੈਂ ਤੁਹਾਨੂੰ ਆਖਿਆ ਵੀ ਨਹੀਂ ਹੈ ਸੁਣਾਇਆ ਗੁਰੂ ਦੇ ਬੋਲ ਸੁਣਾਇਆ ਤੇ ਜੇ ਨਹੀਂ ਚੱਲ ਰਿਹਾ ਤੋ ਨਾ ਤੁਸੀਂ ਬ੍ਰਾਹਮਣ ਨਾ ਤੁਸੀਂ क्षत्रिय ਨਾ ਤੁਸੀਂ ਸ਼ੋਦਰ ਸਭ ਵੈਸ਼ ਸਿਸ਼ਟ ਸਭ ਇੱਕ ਵਰਨ ਹੋਈ ਧਰਮ ਕੇ ਗਤ ਰਹੀ ਧਰਮ ਦੀ ਗਤੀ ਰਹਿ ਗਈ ਗਤੀ ਚਲਣ ਨੂੰ ਕਹਿੰਦੇ ਨੇ ਇਹ ਤੇਜ ਗਤੀ ਨਾਲ ਚੱਲ ਰਹੇ ਇਹ ਮੱਧਮ ਗਤੀ ਨਾਲ ਚੱਲ ਰਹੇ ਗਤੀ ਚਲਣ ਨੂੰ ਕਹਿੰਦੇ ਇਹ ਤੀਬਰ ਗਤੀ ਨਾਲ ਚੱਲ ਰਿਹਾ ਬੜਾ ਤੇਜ਼ ਚੱਲ ਰਿਹਾ ਗਤੀ ਚੱਲਣ ਨੂੰ ਕਹਿੰਦੇ ਨੇ ਮਾਰੇ ਕਹਿੰਦੇ ਧਰਮ ਦੀ ਤੇ ਗਤੀ ਰਹੀ ਨਹੀਂ ਧਰਮ ਤੇ ਰੁਕ ਗਿਆ ਨਹੀਂ ਚੱਲਦਾ ਮਨੁੱਖ ਨਾਲ ਪਰਿਵਾਰ ਚੱਲ ਰਿਹਾ ਹੈ ਸਮਾਜ ਚੱਲ ਰਿਹਾ ਹੈ ਰਾਜਨੀਤੀ ਚੱਲ ਰਹੀ ਹੈ ਕਾਰੋਬਾਰ ਚੱਲ ਰਿਹਾ ਹੈ ਸਭ ਕੁਝ ਚੱਲ ਰਿਹਾ ਹੈ ਧਰਮ ਨਹੀਂ ਚੱਲ ਰਿਹਾ ਕਿਉਂ ਵੇਚ ਦਿੱਤਾ ਹੈ ਬੰਦੇ ਕਿਉਂ ਵੇਚੀ ਐ ਵੇਚ ਵੇਚ ਦਾ ਕੰਮ ਐ ਵੇਚਣਾ ਕੀਮਤ ਮਿਲਣੀ ਛੇ ਦੇਸ਼ ਕੀ ਆਉਂਦਾ ਐ ਈਮਾਨ ਕੀ ਆਉਂਦਾ ਐ ਧਰਮ ਕੀ ਆਉਂਦਾ ਐ ਰਹਿਤ ਵੈਤ ਕੀ ਹੁੰਦੀ ਐ ਸਿੱਖੀ ਕੀ ਆਉਂਦੀ ਐ ਵੇਚਣੀ ਐ ਕੀਮਤ ਮਿਲਣੀ ਚਾਹੀਦੀ ਮੁੱਲ ਮਿਲਣਾ ਚਾਹੀਦਾ ਪਿਛਲੇ ਦਿਨੀ ਜਦ ਮੈਨੂੰ ਕਿਸੇ ਨੇ ਕਿਹਾ ਪੰਜਾਬੀ ਯੂਨੀਵਰਸਿਟੀ ਅੱਦੇ ਤੋਂ ਜ਼ਿਆਦਾ ਬੱਚੇ ਗੁਰਸਿੱਖਾਂ ਦੇ ਪਤਾ ਤਾਂ ਹੋ ਗਿਆ ਨੇ ਮੈਂ ਕਿਹਾ ਗੁਰਸਿੱਖਾਂ ਦੇ ਨਾਲ ਆਖੋ ਵੈਸ਼ਾਂ ਦੇ ਆਖੋ ਵੈਸ਼ ਪਤਾ ਤਾਂ ਹੋ ਗਿਆ ਵੈਸ਼ਾਂ ਦਾ ਬੱਚਾ ਹੋਵੇਗਾ ਪਤਾ ਤਾਂ ਹੋ ਗਿਆ ਵੈਸ਼ ਹੋਵੇਗਾ ਸਿੱਖ ਕਹਿਣ ਦੀ ਕੀ ਲੋੜ ਹੈ ਉਹਨੂੰ ਗੁਰਮੁਖ ਕਹਿਣ ਦੀ ਕੀ ਲੋੜ ਹੈ ਵੈਸ਼ ਹੈ ਜੈਪੁਰ ਦੇ ਵਿੱਚ ਇੱਕ ਸੱਜਣ ਨੇ ਮੈਨੂੰ ਕਹਿ ਵੀ ਦਿੱਤਾ ਗੈਣੀ ਜੀ ਗੱਲ ਤੇ 16% ਦੀ 100% ਸਹੀ ਹੈ ਪਰ ਕਠੋਰ ਹੈ ਜ਼ਰਾ ਦਿਲ ਤੋੜਦੀ ਹੈ ਮੈਂ ਕਿਹਾ ਈਸ਼ਵਰ ਵੈਸੇ ਦਾ ਦਿਲ ਤੋੜ ਹੀ ਦੇ ਤੇ ਚੰਗਈ ਟੁੱਟਣਾ ਹੀ ਚਾਹੀਦਾ ਹੈ ਤਾਂ ਕਿ ਈਮਾਨ ਵੇਚਣ ਦੀ ਸਿੱਖੀ ਵੇਚਣ ਦੀ ਦੇਸ਼ ਤੇ ਕੌਮ ਵੇਚਣ ਦੀ ਇਹਦੇ ਕੋਲ ਤਾਕਤ ਨਹੀਂ ਹੋਵੇ ਇਹਦੇ ਕੋਲ ਸਮਰਥਨ ਹੈ ਟੋਟਲ ਹੈ ਤੇ ਟੋਟਣ ਦੇ ਵੀਰੋ ਗਿਆਨੀ ਸੰਤ ਸਿੰਘ ਮਸਕੀਨ ਰਾ ਨੇ ਆਪਣੀ ਜ਼ਿੰਦਗੀ ਦਾ ਵਾਕਿਆ ਦੱਸਿਆ ਤੇ ਵੀਰੋ ਗੱਲ ਬਿਲਕੁਲ ਸੱਚ ਹੈ ਕਿ ਹੱਕ ਤੇ ਸੱਚ ਦੀ ਗੱਲ ਕਰਨਾ ਬਹੁਤ ਔਖਾ ਵੈ ਜਿੱਦੋਂ ਸੰਤ ਸਿੰਘ ਮਸਕੀਨ ਰਾ ਨੇ ਵੈਸ਼ਾਂ ਨੂੰ ਅਸਲ ਉਹਨਾਂ ਦਾ ਰੂਪ ਦਿਖਾਇਆ ਵੀਰੋ ਸਿਰਫ ਸ਼ਬਦਾਂ ਲਈ ਹੀ ਹੈਰ ਫੇਰ ਹੈ ਬਾਕੀ ਤੇ ਵੇਖਿਆ ਜਾਵੇ ਗੱਲ ਤੇ ਸੰਤ ਸਿੰਘ ਮਸਕੀਨਾਂ ਦੀ ਠੀਕ ਹੈ ਵੈਸ਼ ਕੀ ਕਰਦੇ ਆ ਵੈਸ਼ ਵੀ ਆਪਣੀ ਇੱਜ਼ਤ ਤੱਕ ਵੇਚ ਦਿੰਦੇ ਆ ਪੈਸੇ ਦੀ ਖਾਤਰ ਉਹ ਨਹੀਂ ਵੇਖਦੇ ਕੰਮ ਗਲਤ ਹੈ ਠੀਕ ਹੈ ਸਾਡੀ ਇੱਜ਼ਤ ਹੈ ਅਸੀਂ ਇਹਨੂੰ ਨੰਨ ਲਾਮ ਕਰੀਏ ਦੀ ਹਫਾਜ਼ਤ ਕਰੀਏ ਤੇ ਵੀਰੋ ਇਹ ਕੰਮ ਸਾਰੇ ਧਰਮਾਂ ਦੇ ਬੁਲਾਰੇ ਪ੍ਰਚਾਰਕ ਠੇਕੇਦਾਰ ਮੌਲਵੀ ਪੰਡਤ ਗਿਆਨੀ ਵੀਰੋ ਇਹ ਕੰਮ ਕਰਨਦੇ ਆ ਸਾਰੇ ਦੀ ਮੈਂ ਗੱਲ ਨਹੀਂ ਕਰਦਾ ਜਿਹੜੇ ਧਰਮ ਨੂੰ ਵੇਚਦੇ ਆ ਵੀਰੋ ਇਸਲਾਮ ਦੇ ਵਿੱਚ ਵੀ ਹੈ ਕਿ ਕੁਝ ਲੋਕ ਥੋੜੇ ਪੈਸਿਆਂ ਦੀ ਖਾਤਰ ਆਪਣਾ ਧਰਮ ਵੇਚ ਦਿੰਦੇ ਆ ਜੇ ਵੀਰੋ ਇਹ ਧਰਮ ਵੇchnਾ ਇਹ ਇੱਕ ਤਰ੍ਹਾਂ ਦਾ ਵੈਸ਼ਪੁਣਾ ਹੀ ਹੈ ਕਿ ਗਰੀਬ ਲੋਗਾਂ ਨੂੰ ਭੋਲੇ ਭਾਲੇ ਲੋਕ ਜਿਨ੍ਹਾਂ ਨੂੰ ਧਰਮ ਦੇ ਬਾਰੇ ਪਤਾ ਨਹੀਂ ਹੁੰਦਾ ਉਹਨਾਂ ਨੂੰ ਮਿਸ ਗਾਈਡ ਕੀਤਾ ਜਾਂਦਾ ਉਹਨਾਂ ਨੂੰ ਸਹੀ ਨਹੀਂ ਦੱਸਿਆ ਜਾਂਦਾ ਆਪਣੇ ਕੋਲੋਂ ਧਰਮ ਬਣਾ ਕੇ ਲੋਕਾਂ ਨੂੰ ਦੱਸਿਆ ਜਾਂਦਾ ਤੇ ਵੀਰੋ ਜਿਹੜੀਆਂ ਗੱਲਾਂ ਧਰਮ ਦਾ ਹਿੱਸਾ ਹੀ ਨਹੀਂ ਐ ਜਿਹੜਾ ਆਪਣੇ ਮਕਸਦ ਵਾਸਤੇ ਲੋਕਾਂ ਨੂੰ ਪੈਸੇ ਲੈਣ ਵਾਸਤੇ ਠੱਗਣ ਵਾਸਤੇ ਧਰਮ ਨੂੰ ਗਲਤ ਪ੍ਰਚਾਰ ਕਰਦਾ ਵੈ ਉਹ ਵੈਸ਼ ਨਹੀਂ ਤੇ ਹੋਰ ਕੀ ਐ ਸੰਤ ਸਿੰਘ ਮਸਕੀਨ ਰਾ ਨੇ ਬਿਲਕੁਲ ਸਹੀ ਸ਼ਬਦ ਇਸਤੇਮਾਲ ਕੀਤੇ ਐ ਤੇ ਵੀਰੋ ਜਿੰਨੀ ਮਰਜ਼ੀ ਮੁਖਾਲਫਤ ਹੁੰਦੀ ਰਵੇ ਹੱਕ ਸੱਚ ਦੀ ਜਦੋਂ ਤੁਸੀਂ ਗੱਲ ਕਰੋਗੇ ਤੇ ਫਿਰ ਲੋਕ ਤੁਹਾਡੇ ਖਿਲਾਫ ਹੋਣਗੇ ਹੀ ਫਿਰ ਲੋਕ ਤੁਹਾਡੇ ਦੁਸ਼ਮਣ ਬਣ ਗਏ ਤੇ ਜਿਹੜਾ ਅੱਜ ਸੰਤ ਸਿੰਘ ਮਸਕੀਰਾ ਨੇ ਵੀ ਵੀਰ ਉਹਨਾਂ ਦੀ ਕਥਾ ਤੋਂ ਵੀ ਹਸਾਬਤ ਹੋ ਗਈ ਗੱਲ ਵੀਰੋ ਤੁਸੀਂ ਕੀ ਸੰਤ ਸਿੰਘ ਮਸਕੀਰਾ ਦੀ ਇਸ ਗੱਲ ਤੋਂ ਸਹਿਮਤ ਹੈਗੇ ਜੀ ਕੀ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਜੀ ਤੇ ਵੀਰੋ ਕਮੈਂਟਾਂ ਦੇ ਅੰਦਰ ਤੁਸੀਂ ਲਾਜ਼ਮਨ ਕਮੈਂਟ ਲਿਖਿਓ ਗਿਆਨ ਦਾ ਸਾਗਰ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਕਥਾ ਆਪਣੀ ਰਾਏ ਵੀ ਜ਼ਹਾਰ ਲਾਜ਼ਮ ਕਰਿਓ ਅਪਾਡੇ ਸਾਰਾ ਖਿਆਲ ਰੱਖਣਾ ਦੋ ਯਾਦ ਰੱਖਣਾ ਅੱਲਾ ਫੇਜ਼